ਲਾ ਤੇ ਲੈਂਟਰ ਰਕਾਨੇ ਵੇਖ ਕੱਚਿਆਂ ਮਕਾਮਾਂ ਦੇ, ਚੱਲਦੇ ਤਾਂ ਵੇਖੇ ਹੋਣੇ ਲੰਗਰ ਬਦਾਮਾਂ ਦੇ, ਚੱਲਦੇ ਤਾਂ ਵੇਖੇ ਹੋਣੇ ਲੰਗਰ ਬਦਾਮਾਂ ਦੇ। ਸਾਡੇ ਹਰ ਹਰ ਹੁੰਦਾ ਹੈ, ਪੈ ਪੈ ਥੋੜੀ ਹੁੰਦਾ ਹੈ, ਨੀ ਸਾਡੇ ਪਿੰਡਾਂ 'ਚ, ਹਾਏ ਸਾਡੇ ਪਿੰਡਾਂ 'ਚ ਵੱਲੋਂ ਥੋੜੀ ਹੁੰਦਾ ਨੀ ਸਾਡੇ ਪਿੰਡਾਂ 'ਚ। ਸੋ ਬਾਬਾ thank you ਜ਼ਰੂਰ। ਸੋ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਭਰਾ ਨੂੰ ਸਪੋਰਟ ਕਰੀਏ ਸਾਰੇ ਤੁਸੀਂ, ਕਿਉਂਕਿ ਮੇਰੀ ਸਪੋਰਟ ਦਾ ਤਾਂ ਹੀ ਫਾਇਦਾ ਜੇ ਤੁਸੀਂ ਸਪੋਰਟ ਕਰੋਗੇ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ, ਕਰੋਗੇ? ਹੋ ਚੜੀ ਜਵਾਨੀ ਨਾਲ ਸਰਕਾਰਾਂ ਕਰੀਏ, ਹੋ ਚੜੀ ਜਵਾਨੀ ਨਾਲ ਸਰਕਾਰਾਂ ਕਰਦੀਆਂ ਘਾਲਾਂ ਮਾਲਾਂ, ਨੀ ਬੇਰੁਜ਼ਗਾਰੀ ਦੇ ਵਿੱਚ ਰਲ ਗਿਆ। ਆ ਭੈਣ ਮੇਰੀ, ਬੱਚੇ ਦੇ ਸੱਟ ਨਾ ਵੱਜੇ, ਆ ਥੋੜੀ ਯਾਰ ਜਗ੍ਹਾ ਦੇ ਦਿਓ ਵੀਰ ਬਣ ਕੇ, ਛੋਟਾ ਬੱਚਾ ਬਹੁਤ ਆ। ਆ ਵੀਰੇ, ਵੀਰੇ ਥੋੜਾ ਜਿਹਾ ਆ ਭੈਣ ਨੂੰ ਇਧਰ ਖੁੱਲੀ ਜਗ੍ਹਾ 'ਚ ਟਪਾ ਦਿਓ ਯਾਰ। ਆਪਾਂ ਨੀਵੀਆਂ ਪਾਪਾ ਤੁਰਨ ਲਾਉਣੇ, ਆਹੀ ਲਾਉਣ ਲੱਗਿਆ ਜਿਹੜੇ ਜ਼ਿਆਦਾ ਬਣਦੇ ਗੈਂਗ ਬੜੇ। ਹਾਏ ਜਿੰਨਾ ਕੁ ਸਿੱਖਿਆ ਹਾਣ ਦੀ ਏ ਨੀ ਬਸ ਬੇਬੇ ਬਾਪੂ ਤੋਂ ਸਿੱਖਿਆ। ਇਹ ਦੁਨੀਆ ਕੁੜੇ ਰਸੈਣ ਜਹੀ ਨੀ ਕਹਿ ਕਹਿ ਹੋ ਮੈਂ ਆ ਕਰ ਦੂੰ, ਮੈਂ ਵਾਹ ਕਰ ਦੂੰ, ਆਦਤ ਨਹੀਂ ਛੱਡਣੀਆਂ ਛੱਡਣ ਦੀ। ਹੋ ਸਾਡੀ ਰੱਬ ਨੇ ਡਿਊਟੀ ਲਾਈ ਹੈ, ਓ ਸਦਕੇ ਕੁੜੀਏ ਧਾਣਾ ਚੌਂਕੀ ਲੈ
ਕੱਢਣ ਦੀ। ਆ ਜਾ ਬਾਬਾ।